ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਤੇਰੀ ਕੁਰਬਾਨੀ। ਚਾਰੇ ਪੁੱਤ ਵੀ ਹੱਸ ਕੇ ਕੌਮ ਤੋਂ ਵਾਰ ਦਿੱਤੇ, ਧੰਨ ਤੇਰਾ ਜਿਗਰਾ ਹੈ ਸਰਬੰਸ ਦਾਨੀ। ਧੰਨ ਬਾਜਾਂ ਵਾਲਿਆ ਵੇ ਧੰਨ ਕੁਰਬਾਨੀ ਤੇਰੀ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਤੱਤੀ ਵਾ ਨਾ ਕਦੇ ਲੱਗੇ ਸਾਡੇ ਬੱਚਿਆਂ ਨੂੰ, ਸਾਰੇ ਮਾਪੇ ਸੁੱਖਾਂ ਸੁੱਖਦੇ ਹਜ਼ਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਪਿਤਾ ਨੂੰ ਵੀ ਦਿੱਲੀ ਸੀਸ ਦੇਣ ਲਈ ਸੀ ਤੋਰ ਦਿੱਤਾ, ਵੱਖਰੀ ਮਿਸਾਲ ਸੀ ਇਹ ਜੱਗ ਤੇ, ਵੱਖਰੀ ਮਿਸਾਲ ਸੀ ਇਹ ਜੱਗ ਤੇ। ਗਊ ਤੇ ਗਰੀਬ ਦੀ ਰੱਖਿਆ ਲਈ ਗੁਰੂ ਜੀ, ਪਹਿਰੇਦਾਰੀ ਕੀਤੀ ਤੁਸੀਂ ਡਟ ਕੇ, ਪਹਿਰੇਦਾਰੀ ਕੀਤੀ ਤੁਸੀਂ ਡਟ ਕੇ। ਜ਼ੁਲਮ ਦੇ ਮੋਹਰੇ ਸਦਾ ਹਿੱਕ ਤਾਣ ਖੜ੍ਹੇ ਤੁਸੀਂ, ਜ਼ੁਲਮ ਦੇ ਮੋਹਰੇ ਸਦਾ ਹਿੱਕ ਤਾਣ ਖੜ੍ਹੇ ਤੁਸੀਂ, ਕਦੇ ਵੀ ਨਹੀਂ ਮੰਨੀ ਸੀਗੀ ਹਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਤੇਰੀ ਕੁਰਬਾਨੀ। ਚਾਰੇ ਪੁੱਤ ਵੀ ਹੱਸ ਕੇ ਕੌਮ ਤੋਂ ਵਾਰ ਦਿੱਤੇ, ਧੰਨ ਤੇਰਾ ਜਿਗਰਾ ਹੈ ਸਰਬੰਸ ਦਾਨੀ।
ਧੰਨ ਬਾਜਾਂ ਵਾਲਿਆ ਵੇ ਧੰਨ ਕੁਰਬਾਨੀ ਤੇਰੀ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਤੱਤੀ ਵਾ ਨਾ ਕਦੇ ਲੱਗੇ ਸਾਡੇ ਬੱਚਿਆਂ ਨੂੰ, ਸਾਰੇ ਮਾਪੇ ਸੁੱਖਾਂ ਸੁੱਖਦੇ ਹਜ਼ਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਪਿਤਾ ਨੂੰ ਵੀ ਦਿੱਲੀ ਸੀਸ ਦੇਣ ਲਈ ਸੀ ਤੋਰ ਦਿੱਤਾ, ਵੱਖਰੀ ਮਿਸਾਲ ਸੀ ਇਹ ਜੱਗ ਤੇ, ਵੱਖਰੀ ਮਿਸਾਲ ਸੀ ਇਹ ਜੱਗ ਤੇ। ਗਊ ਤੇ ਗਰੀਬ ਦੀ ਰੱਖਿਆ ਲਈ ਗੁਰੂ ਜੀ, ਪਹਿਰੇਦਾਰੀ ਕੀਤੀ ਤੁਸੀਂ ਡਟ ਕੇ, ਪਹਿਰੇਦਾਰੀ ਕੀਤੀ ਤੁਸੀਂ ਡਟ ਕੇ। ਜ਼ੁਲਮ ਦੇ ਮੋਹਰੇ ਸਦਾ ਹਿੱਕ ਤਾਣ ਖੜ੍ਹੇ ਤੁਸੀਂ, ਜ਼ੁਲਮ ਦੇ ਮੋਹਰੇ ਸਦਾ ਹਿੱਕ ਤਾਣ ਖੜ੍ਹੇ ਤੁਸੀਂ, ਕਦੇ ਵੀ ਨਹੀਂ ਮੰਨੀ ਸੀਗੀ ਹਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਤੂੰ ਵਾਰ ਦਿੱਤਾ ਸਾਰਾ ਪਰਿਵਾਰ।